ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ dainiksavera ਟੀਵੀ। ਮੌਸਮ ਦੀਆਂ ਤਾਜ਼ਾ ਤਰੀਨ ਜਾਣਕਾਰੀਆਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਤੁਹਾਡੇ ਮੁਖਾਤਬ ਹੋ ਚੁੱਕੇ ਹਾਂ ਤੇ ਆਓ ਤੁਹਾਨੂੰ ਜਾਣੂ ਕਰਵਾਈਏ ਕਿ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਮੌਸਮ ਦੇ ਕੀ ਕੁਝ ਸੂਰਤੇ ਹਾਲ ਰਹਿਣ ਵਾਲੇ ਨੇ, ਕਿਹੜਾ-ਕਿਹੜਾ ਉਹ ਜ਼ਿਲ੍ਹਾ ਹੈ ਪੰਜਾਬ ਦਾ ਜਿਹੜਾ ਵੱਧ ਤਰੀਕੇ ਦੇ ਨਾਲ ਪ੍ਰਭਾਵਿਤ ਹੋਏਗਾ। ਬੀਤੇ ਕੱਲ ਵੀ ਹੋਈ ਮੋਹਲੇਧਾਰ ਬਾਰਿਸ਼ ਦੇ ਨਾਲ, ਮੋਹਲੇਧਾਰ ਵਰਖਾ ਦੇ ਨਾਲ ਜਿੱਥੇ ਜਨਜੀਵਨ ਪ੍ਰਭਾਵਿਤ ਹੋਇਆ, ਉੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਖਬਰਾਂ ਇਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਬਹੁਤ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਭਰਨ ਦੀਆਂ ਸਥਿਤੀਆਂ ਵੀ ਪੈਦਾ ਹੋ ਗਈਆਂ। ਕੋਈ ਥਾਵਾਂ ਦੇ ਉੱਪਰ ਹੜ੍ਹਨੁਮਾ ਹਾਲਾਤ ਵੀ ਬਣੇ ਪਏ ਨੇ। ਸੁਲਤਾਨਪੁਰ ਲੋਧੀ ਦੇ ਆਲ-ਦੁਆਲੇ ਦੇ ਪਿੰਡਾਂ ਦੇ ਵਿੱਚ ਇਹੀ ਸੂਰਤ ਹਾਲ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਰ ਅੱਜ ਦੇ ਦਿਨ ਦੇ ਵਿੱਚ ਕੀ ਕੁਝ ਹੋਏਗਾ, ਆਉਣ ਵਾਲੇ 48 ਤੋਂ 72 ਘੰਟਿਆਂ ਦੇ ਵਿੱਚ ਮੌਸਮ ਕਿੱਧਰਲੇ ਪਾਸੇ ਨੂੰ ਜਾਣ ਵਾਲਾ ਹੈ, ਕੀ ਕੁਝ ਵੱਡੇ ਜਿਹੜੇ ਕਹਿ ਲਈਏ ਕਿ ਫਰਕ ਇਸ ਦੇ ਵਿੱਚ ਪੈਂਦੇ ਦਿਖਾਈ ਦੇਣਗੇ, ਉਸ ਦੀਆਂ ਸਾਰੀਆਂ ਜਾਣਕਾਰੀਆਂ ਸਟੀਕ ਰੂਪ ਦੇ ਵਿੱਚ ਤੁਹਾਡੇ ਨਾਲ dainiksavera ਟੀਵੀ ਦੇ ਉੱਪਰ ਇਸ ਖਾਸ ਰਿਪੋਰਟ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਗੁਜ਼ਾਰਿਸ਼ ਕਰ ਦੇਣਾ ਚਾਹੁੰਦੇ ਹਾਂ ਕਿ ਭਾਈ ਇਸ ਖਬਰ ਨੂੰ, ਇਸ ਰਿਪੋਰਟ ਨੂੰ ਅੱਗੇ ਤੋਂ ਅੱਗੇ ਸ਼ੇਅਰ ਸਾਂਝਾ ਜ਼ਰੂਰ ਕਰ ਦਿੱਤਾ ਜਾਵੇ ਤਾਂ ਕਿ ਹੋਰਨਾਂ ਲੋਕਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ ਕਿ ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਕਿਸ ਤਰੀਕੇ ਵੱਡਾ ਬਦਲਵਾਂ ਰੁਖ ਅਖਤਿਆਰ ਕਰਨ ਵਾਲਾ ਹੈ। ਜੇਕਰ ਗੱਲ ਕਰੀਏ ਮਾਝਾ, ਮਾਲਵਾ, ਦੁਆਬਾ, ਪੁਆਧ ਚਾਰੇ ਬੈਲਟਾਂ ਦੀ, ਤਾਂ ਸਭ ਤੋਂ ਪਹਿਲਾਂ ਅੱਜ ਗੱਲ ਕਰਾਂਗੇ ਮਾਲਵੇ ਦੀ। ਮਾਲਵੇ ਦੇ ਵਿੱਚ ਗੱਲ ਭਾਵੇਂ ਸੰਗਰੂਰ ਦੀ ਕਰ ਲਈਏ, ਫਾਜ਼ਿਲਕਾ, ਫਿਰੋਜ਼ਪੁਰ ਦੀ ਕਰ ਲਈਏ, ਬਰਨਾਲੇ ਦੀ, ਲੁਧਿਆਣੇ ਦੀ ਜਾਂ ਫਿਰ ਮੋਗੇ ਵਰਗੇ ਇਲਾਕਿਆਂ ਦੀ ਕਰ ਲਈਏ, ਇਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਜਿਹੜੀ ਆ ਉਹ ਛਾਈ ਰਹੇਗੀ, ਕਿਉਂਕਿ ਬੀਤੇ ਕੱਲ ਮੌਸਮ ਵਿਭਾਗ ਦੇ ਵੱਲੋਂ, IMD ਦੇ ਵੱਲੋਂ ਇਸ ਬਾਬਤ ਅਲਰਟ ਜਾਰੀ ਕੀਤਾ ਗਿਆ ਸੀ। ਕੁਝ ਥਾਵਾਂ ਦੇ ਉੱਪਰ, ਕੁਝ ਜ਼ਿਲ੍ਹਿਆਂ ਦੇ ਵਿੱਚ ਤਾਂ ਰੈੱਡ ਅਲਰਟ ਜਾਰੀ ਕੀਤਾ ਗਿਆ। ਮੋਹਲੇਦਾਰ ਬਾਰਿਸ਼ ਜਿਹੜੀ ਹੈ ਉਹ ਵੱਡੇ ਪੱਧਰ ਦੇ ਉੱਪਰ ਪੈਂਦੀ ਅੱਜ ਦੇ ਦਿਨ ਦੇ ਵਿੱਚ ਵੀ ਦਿਖਾਈ ਦੇਗੀ ਤੇ ਆਉਣ ਵਾਲੇ 48 ਘੰਟਿਆਂ ਦੇ ਵਿੱਚ ਇਸੇ ਤਰੀਕੇ ਦਾ ਮੌਸਮ ਦਾ ਸੂਰਤ ਹਾਲ ਜਿਹੜਾ ਉਹ ਬਣਿਆ ਰਹੇਗਾ। ਪਰ ਕੁਝ ਥਾਵਾਂ ਦੇ ਉੱਪਰ ਹਲਕੀ ਦਰਮਿਆਨੀ ਬਾਰਿਸ਼ ਦੇ ਨਾਲ ਮੌਸਮ ਬਦਲਦਾ ਰੁਖ ਅਖਤਿਆਰ ਕਰਦਾ ਜ਼ਰੂਰ ਦਿਖਾਈ ਦੇ ਸਕਦਾ ਹੈ। ਤੇ ਨਾਲ ਦੀ ਨਾਲ ਜੇਕਰ ਗੱਲ ਕਰੀਏ ਹੁਣ ਮਾਝੇ ਇਲਾਕੇ ਦੀ, ਤਾਂ ਮਾਝੇ ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਡੇਰਾ ਬਾਬਾ ਨਾਨਕ, ਭਿੱਖੀਵਿੰਡ, ਇਹ ਜਿਹੜੇ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ ਛਾਈ ਰਹੇਗੀ। ਹਾਂ, ਹਲਕੀ ਕਣੀ ਦੇ ਨਾਲ ਕੁਝ ਕੁ ਥਾਵਾਂ ਦੇ ਉੱਪਰ ਬੂੰਦਾਬਾਂਦੀ ਨੁਮਾ ਸਥਿਤੀਆਂ ਜ਼ਰੂਰ ਪੈਦਾ ਹੋ ਸਕਦੀਆਂ ਨੇ, ਪਰ ਵੱਡੇ ਪੱਧਰ ਦੇ ਉੱਪਰ ਕੋਈ ਮੌਸਮ ਦੇ ਵਿੱਚ ਵੱਡੀ ਤਬਦੀਲੀ ਆਉਂਦੀ ਦਿਖਾਈ ਦੇਣ ਦੀ ਗੱਲ ਜਿਹੜੀ ਆ IMD ਦੇ ਵੱਲੋਂ ਸਾਂਝੇ ਕੀਤੇ ਗਏ ਬੁਲੇਟਿਨ ਦੇ ਵਿੱਚ ਨਹੀਂ ਦੱਸੀ ਗਈ। ਇਸੇ ਤਰੀਕੇ ਜੇਕਰ ਆਪਾਂ ਗੱਲ ਕਰ ਲਈਏ ਆਪਾਂ ਦੁਆਬੇ ਇਲਾਕੇ ਦੀ, ਤਾਂ ਦੁਆਬੇ ਦੇ ਵਿੱਚ ਜਲੰਧਰ, ਨਕੋਦਰ, ਕਪੂਰਥਲਾ, ਨਵਾਂ ਸ਼ਹਿਰ ਜਾਂ ਫਿਰ ਗੱਲ ਕਰੀਏ ਆਪਾਂ ਹੁਸ਼ਿਆਰਪੁਰ ਦੀ, ਇਹਨਾਂ ਇਲਾਕਿਆਂ ਦੇ ਵਿੱਚ ਹਲਕੀ ਬੱਦਲਵਾਈ ਦੇ ਨਾਲ ਕੁਝ ਥਾਵਾਂ ਦੇ ਉੱਪਰ ਬੂੰਦਾਬਾਂਦੀ ਜ਼ਰੂਰ ਹੋ ਸਕਦੀ ਹੈ। ਕੁਝ ਥਾਵਾਂ ਦੇ ਉੱਪਰ ਤੇਜ਼ ਤਰਾਰ ਤਰੀਕੇ ਦੇ ਨਾਲ ਬਾਰਿਸ਼ ਦੀਆਂ ਗਤੀਵਿਧੀਆਂ ਹੁੰਦੀਆਂ ਵੀ ਦਿਖਾਈ ਦੇ ਸਕਦੀਆਂ ਨੇ। ਨਾਲ ਦੀ ਨਾਲ ਵੱਡੇ ਪੱਧਰ ਦੇ ਉੱਪਰ ਇਹ ਵੀ ਕਿਆਸਰਾਈਆਂ, ਪੇਸ਼ਨਗੋਈਆਂ ਜਿਹੜੀਆਂ ਨੇ ਉਹ ਲਗਾਈਆਂ ਜਾ ਰਹੀਆਂ ਨੇ ਕਿ ਹੁਸ਼ਿਆਰਪੁਰ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਬਾਰਿਸ਼ ਜਿਹੜੀ ਆ ਹੁੰਦੀ ਅੱਜ ਰਾਤ ਦੇ ਸਮੇਂ ਦੇ ਵਿੱਚ ਦਿਖਾਈ ਦੇਵੇਗੀ। ਨਾਲ ਦੀ ਨਾਲ ਪੁਆਧ ਇਲਾਕੇ ਦੀ ਜੇਕਰ ਗੱਲ ਕਰੀਏ, ਚੰਡੀਗੜ੍ਹ, ਮੋਹਾਲੀ, ਰੂਪਨਗਰ, ਫਤਿਹਗੜ੍ਹ ਸਾਹਿਬ, ਇਹ ਜਿਹੜੇ ਇਲਾਕੇ ਨੇ, ਰੋਪੜ ਜਿਹੜਾ ਇਲਾਕਾ, ਇਸ ਇਲਾਕਿਆਂ ਦੇ ਵਿੱਚ ਵੀ ਕੁਝ ਕੁ ਥਾਵਾਂ ਦੇ ਉੱਪਰ ਹਲਕੀ ਤੋਂ ਦਰਮਿਆਨੀ ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ, ਪਰ ਆਮ ਤੌਰ ਦੇ ਉੱਪਰ ਮੌਸਮ ਕਿਤੇ ਵੱਡੇ ਬਦਲਾਅ ਲੈਂਦਾ ਨਜ਼ਰ ਨਹੀਂ ਆਏਗਾ। ਬੱਦਲਵਾਈ ਦੇ ਨਾਲ ਜ਼ਰੂਰ ਅਸਮਾਨ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਵੀ ਘਿਰਿਆ ਦਿਖਾਈ ਦੇ ਸਕਦਾ ਹੈ। ਨਾਲ ਦੀ ਨਾਲ ਤਾਪਮਾਨ ਦੇ ਵਿੱਚ ਵੀ ਗਿਰਾਵਟ ਜਿਹੜੀ ਆ ਬੀਤੇ ਕੱਲ ਹੋਈ ਬਾਰਿਸ਼ ਦੇ ਨਾਲ ਦਰਜ ਕੀਤੀ ਗਈ, ਪਰ ਅੱਜ ਜਿਹੜੀਆਂ ਥਾਵਾਂ ਦੇ ਉੱਪਰ, ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਵੱਡੇ ਪੱਧਰ ਦੇ ਉੱਪਰ ਪੈਂਦੀ ਦਿਖਾਈ ਨਹੀਂ ਦੇਗੀ, ਉੱਥੇ ਹੁਮਸ ਭਰੀ ਗਰਮੀ ਦਾ ਸਾਹਮਣਾ ਆਮ ਲੋਕਾਂ ਨੂੰ ਜ਼ਰੂਰ ਕਰਨਾ ਪੈ ਸਕਦਾ ਹੈ। ਇਸੇ ਤਰੀਕੇ ਪੰਜਾਬ ਦੇ ਨਾਲ ਲੱਗਦੇ ਸੂਬੇ, ਗਵਾਂਢੀ ਸੂਬੇ ਹਿਮਾਚਲ ਪ੍ਰਦੇਸ਼ ਦੀ ਜੇਕਰ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਕੁਝ ਥਾਵਾਂ ਦੇ ਉੱਪਰ ਬੱਦਲਵਾਈ ਦੇ ਨਾਲ ਨਾਲ ਤੇਜ਼ ਤੂਫਾਨ, ਕਿਉਂਕਿ ਜਿਹੜੀ ਹਵਾ ਦੀ ਰਫ਼ਤਾਰ ਦੀ ਜਾਣਕਾਰੀ ਦਿੱਤੀ ਗਈ ਹੈ ਉਹ 50 ਤੋਂ 70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਵਗ ਸਕਦੀਆਂ ਨੇ। ਉਸ ਤੋਂ ਬਾਅਦ ਬਾਰਿਸ਼ਨੁਮਾ ਸਥਿਤੀਆਂ ਜਿਹੜੀਆਂ ਨੇ ਹਿਮਾਚਲ ਦੇ 70% ਇਲਾਕਿਆਂ ਦੇ ਵਿੱਚ ਬਣਦੀਆਂ ਦਿਖਾਈ ਦੇ ਸਕਦੀਆਂ ਨੇ। ਬੱਦਲਵਾਈ ਆਮ ਤੌਰ ਦੇ ਉੱਪਰ ਹਿਮਾਚਲ ਸਾਰੇ ਦੇ ਵਿੱਚ ਹੀ ਛਾਈ ਰਹੇਗੀ। ਕੁਝ ਕੁ ਥਾਵਾਂ ਦੇ ਉੱਪਰ ਜਿਹੜੀ ਹੈ ਉਹ ਹਲਕੀ ਧੁੱਪ ਜਿਹੜੀ ਆ ਉਹ ਵੇਖਣ ਨੂੰ ਮਿਲ ਸਕਦੀ ਹੈ। ਗਰਮੀ ਦੀ ਜੇਕਰ ਗੱਲ ਕਰੀਏ ਤਾਂ ਹੁਮਸ ਭਰੀ ਗਰਮੀ ਦਾ ਸਾਹਮਣਾ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਲੋਕਾਂ ਨੂੰ ਕਰਨਾ ਪੈ ਸਕਦਾ ਹੈ। ਇਸੇ ਤਰੀਕੇ ਹਰਿਆਣੇ ਦੇ ਵਿੱਚ ਵੀ ਸਥਿਤੀਆਂ ਲਗਭਗ ਲਗਭਗ ਜਿਹੜੀਆਂ ਨੇ ਇੱਕਸਾਰ ਹੀ ਰਹਿਣਗੀਆਂ ਜਾਂ ਫਿਰ ਇਸੇ ਤਰੀਕੇ ਦੀਆਂ ਰਹਿਣਗੀਆਂ। ਰਾਜਸਥਾਨ ਦੇ ਵਿੱਚ ਵੀ ਬਾਰਿਸ਼ ਦੀਆਂ ਸਥਿਤੀਆਂ ਜਿਹੜੀਆਂ ਨੇ ਉਹ ਬਦਲਵਾਂ ਰੁੱਖ ਅਖਤਿਆਰ ਕਰਦੀਆਂ ਦਿਖਾਈ ਦੇ ਸਕਦੀਆਂ ਨੇ। ਇਸੇ ਤਰੀਕੇ ਦਿੱਲੀ ਐਨਸੀਆਰ ਦੀ ਗੱਲ ਕਰ ਲਈਏ ਤਾਂ ਬੀਤੇ ਕੱਲ ਵੀ ਭਾਰੀ ਭਰਕਮ ਬਾਰਿਸ਼ ਜਿਹੜੀ ਹੈ ਦਿੱਲੀ ਐਨਸੀਆਰ ਇਲਾਕੇ ਦੇ ਵਿੱਚ ਹੋਈ ਤੇ ਅੱਜ ਵੀ ਬਾਰਿਸ਼ ਦੇ ਅਨੁਮਾਨ ਲਗਾਏ ਜਾ ਰਹੇ ਨੇ ਕਿ ਇਹਨਾਂ ਇਲਾਕਿਆਂ ਦੇ ਵਿੱਚ ਵੀ ਬਾਰਿਸ਼ ਵੱਡੇ ਪੱਧਰ ਦੇ ਉੱਪਰ ਹੋ ਸਕਦੀ ਹੈ। ਬਾਕੀ ਤੁਸੀਂ ਇਸ ਰਿਪੋਰਟ ਨੂੰ ਕਿਸ ਇਲਾਕੇ ਤੋਂ ਵੇਖ ਰਹੇ ਹੋ, ਕਿਸ ਇਲਾਕੇ ਦੇ ਨਾਲ ਸਰੋਕਾਰ ਰੱਖਦੇ ਹੋ, ਕਿਸ ਇਲਾਕੇ ਦੇ ਨਾਲ ਸੰਬੰਧ ਰੱਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਨਾਮ, ਆਪਣੇ ਇਲਾਕੇ ਦਾ ਨਾਮ ਤੇ ਉੱਥੇ ਮੌਸਮ ਦੇ ਕੀ ਕੋਈ ਸੂਰਤ ਹਾਲ ਨੇ ਇਹ ਜ਼ਰੂਰ ਲਿਖਣਾ। ਉਮੀਦ ਕਰਦੇ ਹਾਂ ਤੁਹਾਡੇ ਤੱਕ ਪਹੁੰਚਾਈਆਂ ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਲਈ ਲਾਹੇਵੰਦ ਸਾਬਤ ਹੋਈਆਂ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੀਆਂ ਤਾਜ਼ਾ ਤਰੀਨ ਜਾਣਕਾਰੀਆਂ ਲੈ ਕੇ ਮੁੜ ਤੁਹਾਡੇ ਮੁਖਾਤਬ ਹੋਵਾਂਗੇ। ਬਹਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ।